ਆਹ ਐਕਸਪਾਇਰ ਨੇ ਦੇਖੋ, ਆਹ ਐਕਸਪਾਇਰ ਨੇ, ਆਹ ਐਕਸਪਾਇਰ ਹੋਏ ਹੋਏ ਦੇਖੋ, ਡੇਟ ਦੇਖੋ ਇਹਦੀ।
ਸਾਰੀ ਚੀਜ਼ਾਂ ਐਕਸਪਾਇਰ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਆ ਵੀ ਐਕਸਪਾਇਰ ਹੋਏ ਪਹਿਲੋਂ, ਆ ਵੀ ਐਕਸਪਾਇਰ ਹੋਏ ਪਹਿਲੋਂ ਫੜੋ।
ਇੱਕ ਮਿੰਟ ਪਿੱਛੇ ਹੋ ਜੀ।
ਇਹਨਾਂ ਦਾ ਹੱਕ ਕੀ ਬਣਦਾ ਵੀ ਐਕਸਪਾਇਰ ਸਮਾਨ ਅਸੀਂ ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ?
ਮੋਟੀ।
ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ ਐਕਸਪਾਇਰ ਸਮਾਨ। ਇਹ ਡਿਸਪਲੇ ਕੀਤਾ ਹੋਇਆ ਇਹਨਾਂ ਨੇ ਸਾਰਿਆਂ ਨੇ ਸਮਾਨ।
ਤੇ ਪਟਿਆਲਾ 'ਚ ਬੇਕਰੀ ਦਾ ਕੇਕ ਖਾਣ ਨਾਲ ਇੱਕ ਬੱਚੀ ਦੀ ਮੌਤ ਦਾ ਮਾਮਲਾ ਹਾਲੇ ਠੰਡਾ ਵੀ ਨਹੀਂ ਹੋਇਆ ਸੀ ਕਿ ਪਟਿਆਲਾ ਤੋਂ ਹੀ ਇੱਕ ਹੋਰ ਦਿਲ ਦਹਿਲਾਊ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਬੇਕਰੀ ਤੋਂ ਖਰੀਦੀਆਂ ਚਾਕਲੇਟ ਅਤੇ ਹੋਰ ਸਮਾਨ ਜ਼ਹਿਰੀਲਾ ਨਿਕਲਣ ਦੇ ਦੋਸ਼ ਲਗਾਏ ਗਏ ਨੇ, ਜਿਸ ਨੂੰ ਖਾਣ ਤੋਂ ਬਾਅਦ ਦੋ ਬੱਚਿਆਂ ਨੂੰ ਖੂਨ ਦੀਆਂ ਉਲਟੀਆਂ ਲੱਗ ਗਈਆਂ, ਜਿਸ ਕਾਰਨ ਪਰਿਵਾਰ ਨੇ ਬੇਕਰੀ ਤੇ ਪਹੁੰਚ ਕੇ ਖੂਬ ਹੰਗਾਮਾ ਕੀਤਾ।
ਆਹ ਦੇਖੋ, ਐਕਸਪਾਇਰ ਹੋ ਗਏ ਸਰ, ਆਹ ਐਕਸਪਾਇਰ ਹੈ, ਆਹ ਐਕਸਪਾਇਰ ਨੇ ਦੇਖੋ, ਆਹ ਐਕਸਪਾਇਰ ਨੇ, ਆਹ ਐਕਸਪਾਇਰ ਹੋਏ ਹੋਏ ਦੇਖੋ, ਡੇਟ ਦੇਖੋ ਇਹਦੀ।
ਸਾਰੀ ਚੀਜ਼ਾਂ ਐਕਸਪਾਇਰ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਆ ਵੀ ਐਕਸਪਾਇਰ ਹੋਏ ਪਹਿਲੋਂ, ਆ ਵੀ ਐਕਸਪਾਇਰ ਹੋਏ ਪਹਿਲੋਂ ਫੜੋ।
ਇੱਕ ਮਿੰਟ ਪਿੱਛੇ ਹੋ ਜੀ।
ਇਹਨਾਂ ਦਾ ਹੱਕ ਕੀ ਬਣਦਾ ਵੀ ਐਕਸਪਾਇਰ ਸਮਾਨ ਅਸੀਂ ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ?
ਮੋਟੀ।
ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ ਐਕਸਪਾਇਰ ਸਮਾਨ। ਇਹ ਡਿਸਪਲੇ ਕੀਤਾ ਹੋਇਆ ਇਹਨਾਂ ਨੇ ਸਾਰਿਆਂ ਨੇ ਸਮਾਨ। ਅਸੀਂ ਇਹ ਚਾਹੁੰਦੇ ਹਾਂ ਦੁਕਾਨ ਸੀਲ ਹੋਵੇ ਜੀ।
ਇਹ ਦੁਕਾਨ ਕੀ ਨਾਮ ਹੈ ਸ਼ਾਪ ਦਾ?
ਸ਼ੋਪ ਦਾ ਨਾਮ ਹੈ ਜੀ ਆਪਣਾ ਨਰਾਇਣ ਸਿੰਘ ਚੱਕੀ ਸਟੋਰ।
ਕਿਹੜੀ ਜਗ੍ਹਾ ਤੇ ਹੈ?
ਇਹ ਤੇ ਰਾਗੋ ਮਾਜਰੇ ਪੀਲੀ ਸੜਕ ਤੇ ਪੈਂਦੀ ਹੈ ਜੀ।
ਬੈਕ ਸਾਈਡ ਦੋ ਨੰਬਰ ਡਿਵੀਜ਼ਨ।
ਬੈਕ ਸਾਈਡ ਦੋ ਨੰਬਰ ਡਿਵੀਜ਼ਨ ਜੀ।
ਤੇ ਬੇਕਰੀ ਪਟਿਆਲਾ ਦੇ ਅਨਾਰਦਾਨਾ ਚੌਕ ਵਿੱਚ ਬਣੀ ਹੋਈ ਹੈ, ਜਿੱਥੇ ਕਿ ਪੀੜਤ ਵਿਅਕਤੀ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਵੱਲੋਂ ਰਿਸ਼ਤੇਦਾਰਾਂ ਦੇ ਬੱਚਿਆਂ ਨੂੰ ਦੇਣ ਲਈ ਗਿਫਟ ਪੈਕ ਫੂਡ ਇਸ ਬੇਕਰੀ ਤੋਂ ਖਰੀਦਿਆ ਗਿਆ ਸੀ, ਪਰ ਜਿਵੇਂ ਹੀ ਬੱਚਿਆਂ ਨੇ ਉਹ ਫੂਡ ਖਾਇਆ ਤਾਂ ਕੁਝ ਘੰਟਿਆਂ ਬਾਅਦ ਬੱਚਿਆਂ ਨੂੰ ਟਾਇਲਟ ਰਾਹੀਂ ਅਤੇ ਮੂੰਹ ਰਾਹੀਂ ਖੂਨ ਆਉਣ ਲੱਗਿਆ। ਪਰਿਵਾਰ ਨੇ ਬੇਕਰੀ ਨੂੰ ਪੂਰੀ ਤਰ੍ਹਾਂ ਸੀਲ ਕਰਨ ਦੀ ਮੰਗ ਵੀ ਕੀਤੀ।
ਆਪਣਾ ਮੋੜ ਰਹਿੰਦਾ ਜੀ। ਇਹਨਾਂ ਤੋਂ ਅਸੀਂ ਇੱਕ ਸਮਾਨ ਪਰਚੇਜ਼ ਕੀਤਾ ਜੀ, ਚਾਕਲੇਟ ਵਗੈਰਾ।
ਇਹ ਕਦੋਂ?
ਅਸੀਂ ਕੀਤਾ ਜੀ ਸੰਡੇ ਨੂੰ।
ਹੂੰ ਹੂੰ
ਅਸੀਂ ਪਰਚੇਜ਼ ਕੀਤਾ ਜੀ ਸੰਡੇ ਨੂੰ ਜੀ। ਉਹ ਬੱਕਰੀ ਜੀ ਬਣੀ ਸੀ, ਬੱਕਰੀ ਵਿੱਚ ਚਾਕਲੇਟ ਵਗੈਰਾ, ਜੂਸ ਵਗੈਰਾ ਤੇ ਬੱਚਿਆਂ ਦੇ ਕੁਰਕੁਰੇ, ਚਿਪਸ ਵਗੈਰਾ ਸੀ।
ਅੱਛਾ ਜੀ।
ਤੇ ਉਹ ਅਸੀਂ ਕਿਸੇ ਨੂੰ ਗਿਫਟ ਕਰਨਾ ਸੀ। ਸਾਡੇ ਸਮਧੀ ਸੀਗੇ, ਲੁਧਿਆਣੇ ਤੋਂ ਆਏ ਸੀ, ਉਰੇ ਮੈਰਿਜ ਤੇ ਆਏ ਸੀ। ਉਹਨਾਂ ਦੀ ਇੱਕ ਪੋਤੀ ਸੀਗੀ, ਅਸੀਂ ਪੋਤੀ ਨੂੰ ਗਿਫਟ ਕਰਤਾ ਸੀਗਾ ਸੋਮਵਾਰ ਨੂੰ। ਤੇ ਉਹ ਉਰੇ ਵਿਆਹ ਅਟੈਂਡ ਕਰਨ ਆਏ ਸੀ। ਉਹ ਵਿਆਹ ਅਟੈਂਡ ਕਰਕੇ ਬੁੱਧ- ਬੱਚਾ ਲੁਧਿਆਣੇ ਤੋਂ ਆਇਆ ਸੀ।
ਬੱਚਾ ਬੱਚਾ ਕਿੱਥੋਂ ਆਇਆ ਸੀਗਾ ਇਹ? ਅੱਛਾ ਜੀ, ਕਿੰਨੇ ਸਾਲ ਦਾ?
ਇੱਕ ਡੇਢ ਸਾਲ ਦਾ, ਇੱਕ ਬਾਈ ਸਾਲ ਦੀ ਕੁੜੀ ਹੈ।
ਅੱਛਾ ਜੀ।
ਤੇ ਅਸੀਂ ਉਹ ਪਰਚੇਜ਼ ਕਰ ਇਹਨਾਂ ਤੋਂ ਪਰਚੇਜ਼ ਕਰਕੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ।
ਹੂੰ
ਗਿਫਟ ਕਰਨ ਤੋਂ ਬਾਅਦ ਉਹ ਬੁੱਧਵਾਰ ਨੂੰ ਰਵਾਨਾ ਹੋ ਗਏ ਲੁਧਿਆਣੇ ਲਈ। ਸਵੇਰੇ ਚਲੇ ਗਏ, ਸ਼ਾਮ ਨੂੰ ਉੱਥੇ ਪਹੁੰਚ ਗਏ। ਤੇ ਉਹਨਾਂ ਨੇ ਘੰਟੇ ਦੋ ਘੰਟੇ ਬਾਅਦ ਚਾਕਲੇਟ ਉਹਨਾਂ ਨੇ ਖੋਲ੍ਹਿਆ ਵੀ ਜੋ ਗਿਫਟ ਹੈ ਦੇਖ ਤਾਂ ਲਈ ਕਿਆ ਕੁਛ ਹੈ। ਤੇ ਉਹਨਾਂ ਨੇ ਗਿਫਟ ਮੇਰੇ ਭਤੀਜੇ ਨੇ ਲਿੱਤਾ ਸੀਗਾ।
ਗਿਫਟ ਕਿੰਨੇ ਲਿਆ ਤਾਂ ਗਿਫਟ ਪੈਕਿੰਗ ਕਿੰਨੇ ਸੀ? ਕਿੰਨੀ ਪੈਕਿੰਗ ਸੀਗੀ ਉਹ?
ਉਹ ਤਿੰਨ ਸੌ ਰੁਪਏ ਦੀ ਪੈਕਿੰਗ ਦਿੱਤੀ ਸੀ ਇਹਨਾਂ ਨੇ। ਤੇ ਜਦੋਂ ਚਾਕਲੇਟ ਖਾਈ ਸੀਗੀ, ਖਾਣ ਤੋਂ ਅਹ, ਘੰਟੇ ਦੋ ਘੰਟੇ ਬਾਅਦ ਉਹਨੂੰ ਦਸਤ ਵਗੈਰਾ ਲੱਗ ਗਏ ਸੀਗੇ। ਤੇ ਨਾਰਮਲੀ ਕਿਸੇ ਹਸਪੀਟਲ ਤੋਂ ਦਵਾਈ ਲਿੱਤੀ ਸੀਗੀ, ਉਹ ਕਹਿੰਦੇ ਨਾਰਮਲ ਕੋਈ ਐਸੀ ਗੱਲ ਨਹੀਂ, ਠੀਕ ਹੋ ਜਾਊਗਾ।
ਇਹ ਦੁਕਾਨ ਕਿਸ ਨਾਮ ਤੋਂ ਫੇਮਸ ਹੈ ਜੀ? ਕਿੰਨਾ ਕੁ ਮਾਲ ਜਾਂਦਾ ਜੀ?
ਇਹ ਨਰਾਇਣ ਚੱਕੀ ਬਹੁਤ ਪੁਰਾਣੀ ਬੁੱਕ ਸ਼ਾਪ ਹੈ ਜੀ।
ਹੂੰ।
ਤੇ ਜਿਉਂ ਜਿਉਂ ਸਮਾਂ ਬੀਤਦਾ ਗਿਆ, ਰਾਤੀ ਸਾਢੇ ਗਿਆਰਾਂ ਵਜੇ ਉਹਨਾਂ ਨੂੰ ਬਲੱਡ ਆਉਣ ਲੱਗ ਗਿਆ ਮੂੰਹ ਤੋਂ ਲੈਟਰਿਨ ਰਾਹੀਂ, ਛੋਟੀ ਕੁੜੀਆਂ ਨੂੰ, ਤੇ ਉਸੇ ਹਸਪੀਟਲ 'ਚ ਦੁਬਾਰਾ ਲੈ ਗਏ। ਉਹ ਕਹਿੰਦੇ ਇਹਨਾਂ ਨੇ ਜ਼ਹਿਰੀਲੀ ਚੀਜ਼ ਕੋਈ ਖਾ ਲਈ। ਤੇ ਸਾਡਾ ਜਿਹੜਾ ਧਿਆਨ ਸੀਗਾ, ਉਹ ਸਾਰਾ ਚਾਕਲੇਟ ਵੱਲੋਂ ਗਿਆ। ਅਸੀਂ ਚਾਕਲੇਟ ਤੇ ਲੇਬਲ ਚੈੱਕ ਕੀਤੇ ਤਾਂ ਛੇ ਛੇ ਮਹੀਨੇ ਪੁਰਾਣੀ ਐਕਸਪਾਇਰੀ ਡੇਟਾ ਸੀ।
ਬੱਚੇ ਦਾ ਇਲਾਜ ਕਿੱਥੇ ਚੱਲ ਰਿਹਾ?
ਲਾਸਟ ਸੀ ਸੀਐਮਸੀ ਹਸਪੀਟਲ ਚੱਲ ਰਿਹਾ ਜੀ, ਲੁਧਿਆਣਾ ਜੀ।
ਲੁਧਿਆਣਾ। ਤੇ ਦੂਜਾ ਬੱਚਾ ਕਿੰਨੇ ਸਾਲ ਦਾ ਹੈ?
ਦੂਜਾ ਗੁੜੀਆ ਬਾਈ ਸਾਲ ਦੀ ਹੈ ਜੀ, ਉਹ ਠੀਕ ਹੈ। ਜਿਹੜੀ ਦੂਜੀ ਕੁ- ਛੋਟੀ ਗੁੜੀਆ, ਥੋੜੀ ਸਥਿਤੀ ਗੰਭੀਰ ਹੈ।
ਤੇ ਹੁਣ ਡਿਪਾਰਟਮੈਂਟ ਵੱਲੋਂ ਆਏ ਕੋਈ ਕਾਰਵਾਈ ਵਗੈਰਾ?
ਉਹਨਾਂ ਨੇ ਕਾਰਵਾਈ ਪੂਰੀ ਕੀਤੀ ਹੈ ਜੀ, ਤੇ ਮਾਲਕ ਦੱਸ ਰਹੇ ਸੀ ਵੀ ਸਾਡੇ ਕੋਲ ਕੋਈ ਐਕਸਪਾਇਰੀ ਦਾ ਸਮਾਨ ਨਹੀਂ ਹੈ। ਅਸੀਂ ਕੋਈ ਜਾਂਚ ਕੀਤੀ ਸੀ ਅੰਦਰ ਜਾ ਕੇ, ਸਾਨੂੰ ਢਾਈ ਸੌ ਆਈਟਮਾਂ ਲੱਭੀਆਂ ਜਿਹੜੀ ਡਿਸਪਲੇ ਤੇ ਹੈ। ਬੱਚੇ ਦਾ ਜੂਸ, ਬੱਚੇ ਦਾ ਪਾਊਡਰ, ਦੁੱਧ ਪਾਊਡਰ, ਉਸ ਤੋਂ ਬਾਅਦ ਕੁਰਕੁਰੇ, ਉਸ ਤੋਂ ਬਾਅਦ ਚਾਕਲੇਟ, ਬਿਸਕਿਟ, ਉਸ ਤੋਂ ਬਾਅਦ ਬਿਸਕਿਟ।
ਉਧਰ ਦੇ। ਹੁਣ ਕੀ ਕਾਰਵਾਈ ਕਰ ਰਿਹਾ ਡਿਪਾਰਟਮੈਂਟ?
ਡਿਪਾਰਟਮੈਂਟ ਨੇ ਜਿਹੜੇ ਇਹਨਾਂ ਕੋਲ ਐਕਸਪਾਇਰੀ ਦਾ ਸਮਾਨ ਲਿਖਿਆ, ਉਹ ਸੀਲ ਕਰਕੇ ਲੈ ਕੇ ਜਾ ਰਹੇ ਨੇ ਆਪਣੇ ਵੱਲੋਂ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਅਸੀਂ ਕਾਰਵਾਈ ਤੋਂ ਸੰਤੁਸ਼ਟ। ਇਹ ਹੈ ਵੀ ਇਹ ਕਾਰਵਾਈ ਤੋਂ ਬਾਅਦ ਦੁਕਾਨ ਪੂਰੀ ਪ੍ਰੋਪਰ ਸੀਲ ਹੋਣੀ ਚਾਹੀਦੀ ਹੈ। ਹਾਲੀ ਇੱਕ ਮਾਮਲਾ ਇੰਡੀਆ ਬੇਕਰੀ ਵਾਲਾ ਜਿਹੜਾ, ਉਹ ਠੰਡਾ ਨਹੀਂ ਹੋਇਆ, ਦੂਜਾ ਮਾਮਲਾ ਵੇਖ
ਜਿਹੜਾ ਇੰਡੀਅਨ ਬੇਕਰੀ ਦਾ ਪਹਿਲਾਂ ਮਾਮਲਾ ਸੀ, ਉਹ ਇਸੀ ਜਗ੍ਹਾ ਦਾ ਇਸੀ
ਦਸ ਦੁਕਾਨਾਂ ਛੱਡ ਗਿਆ ਜੀ, ਉਹ ਦਸ ਦੁਕਾਨਾਂ ਛੱਡ ਗਿਆ।
ਤੇ ਉਧਰ ਫੂਡ ਵਿਭਾਗ ਅਤੇ ਪੁਲਿਸ ਨੇ ਬੇਕਰੀ ਤੇ ਪਹੁੰਚ ਕੇ ਫੂਡ ਦੇ ਸੈਂਪਲ ਭਰੇ ਅਤੇ ਕਾਰਵਾਈ ਦੀ ਗੱਲ ਆਖੀ। ਜਾਣਕਾਰੀ ਮੁਤਾਬਕ ਕੁਝ ਸਮਾਂ ਪਹਿਲਾਂ ਵੀ ਇਸੇ ਬੇਕਰੀ ਤੇ ਫੂਡ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਸੀ, ਜਿੱਥੇ ਕਿ ਸੱਤਰ ਫੀਸਦੀ ਸਮਾਨ ਐਕਸਪਾਇਰ ਪਾਇਆ ਗਿਆ ਸੀ, ਜਿਸ ਤੋਂ ਬਾਅਦ ਬੇਕਰੀ ਨੂੰ ਸੀਲ ਕਰ ਦਿੱਤਾ ਗਿਆ ਸੀ। ਪਰ ਕੁਝ ਸਮੇਂ ਬਾਅਦ ਹੀ ਬੇਕਰੀ ਨੂੰ ਮੁੜ ਤੋਂ ਸ਼ੁਰੂ ਕਰ ਲਿਆ ਗਿਆ, ਜਿਸ ਤੋਂ ਬਾਅਦ ਹੁਣ ਫਿਰ ਤੋਂ ਇਹ ਘਟਨਾ ਵਾਪਰੀ ਹੈ। Bureau report, Central Punjab T V.